ਸਿੱਖ ਕੌਮ ਦੀਆਂ ਨਜ਼ਰਾਂ shiromani akali dal ਤੇ। shiromani akali dal ਕੀ ਵਾਕਈ ਸੱਚਮੁੱਚ ਦਫਾੜ ਹੋ ਜਾਏਗਾ ਜਾਂ ਫਿਰ shiromani akali dal ਦੇ ਵਿੱਚੋਂ ਇੱਕ ਹੋਰ ਅਕਾਲੀ ਦਲ ਨਿਕਲ ਕੇ ਆਏਗਾ ਬਾਹਰ ਤੇ ਉਹ ਪੰਜਾਬ ਦੀ ਸਿਆਸਤ ਕਰੇਗਾ, ਜਾਂ ਫਿਰ ਜਿਨ੍ਹਾਂ ਨੇ ਜਲੰਧਰ ਮੀਟਿੰਗ ਕੀਤੀ ਆ ਉਹ ਮੁੜ ਤੋਂ shiromani akali dal ਵਿੱਚ ਸ਼ਾਮਲ ਹੋ ਜਾਣਗੇ ਤੇ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਮੰਨਣਗੇ? shiromani akali dal ਦੀ ਸਿਆਸਤ ਸਮਝਾਂਗੇ ਕਿ ਕੀ ਇਸ ਤੋਂ ਪਹਿਲਾਂ ਵੀ ਕਿੰਨੀ ਕੁ ਵਾਰ ਦਫਾੜ ਹੋਏ ਨੇ ਤੇ ਉਹਦਾ ਪਾਰਟੀ ਨੂੰ, ਕੌਮ ਨੂੰ ਕਿੰਨਾ ਨੁਕਸਾਨ ਹੋਇਆ। ਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਤੇ ਲੇਖਕ ਤੇ ਖਾਸ ਕਰਕੇ shiromani akali dal ਦੀ ਸਿਆਸਤ ਨੂੰ ਚੰਗੀ ਤਰ੍ਹਾਂ ਘੋਖਣ ਵਾਲੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਹੋਣੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ, ਪਹਿਲਾਂ ਵੀ ਅਕਾਲੀ ਦਲ ਦਾ ਅਜਿਹਾ ਦੌਰ ਦੇਖਿਆ ਕਿ ਇੱਕ ਚੰਡੀਗੜ੍ਹ ਮੀਟਿੰਗ ਹੋਵੇ, ਹੱਥ ਖੜੇ ਕਰਾਏ ਜਾਣ ਤੇ ਦੂਜੇ ਜਲੰਧਰ ਮੀਟਿੰਗ ਕਰਨ ਤੇ ਕਹਿੰਦੇ ਨੇ ਜਿਹੜੇ ਜਲੰਧਰ ਮੀਟਿੰਗ ਕਰਦੇ ਨੇ ਇਹ ਬੀਜੇਪੀ ਦੇ ਏਜੰਟ ਨੇ, ਤੇ ਕੋਈ ਜ਼ਮਾਨਾ ਸੀ ਜਿੰਦੇ ਜੇ ਅੱਡ ਲੜਦੇ ਤੇ ਉਹਨਾਂ ਨੂੰ ਕਹਿੰਦੇ ਸੀ ਨਹੀਂ, ਇਹ ਕਾਂਗਰਸ ਦੇ ਏਜੰਟ ਨੇ।
ਇਹ ਜਿਹੜੇ ਏਜੰਟ ਹੋਣ ਵਾਲੀ ਗੱਲ ਹੈ ਨਾ, ਮੈਂ ਪਹਿਲਾਂ ਇਹ ਤੇ ਆਉਣਾ।
ਜੀ, ਜੀ।
ਵੈਸੇ ਤਾਂ ਮੇਰੀ ਪਹਿਲੀ ਅਸਾਈਨਮੈਂਟ ਐਜ਼ ਜਰਨਲਿਸਟ ਅੰਮ੍ਰਿਤਸਰ ਸੀ, ਤੇ ਜਿੱਥੇ ਮੈਂ ਅਰਲੀ 79 ਜੁਆਇਨ ਕੀਤਾ ਸੀ, ਮੈਂ ਉਦੋਂ ਵੀ ਸਪਲਿਟ ਦੇਖੀ ਵੀ ਹੈ।
ਜੀ ਜੀ, ਜੀ।
ਤੇ ਇੱਕ ਸਟੇਜ ਆ ਗਈ ਸੀ ਜਦੋਂ ਖਾਸ ਕਰਕੇ ਜਦੋਂ ਬਾਦਲ ਸਾਹਿਬ 95 96 ਪ੍ਰਧਾਨ ਬਣਦੇ ਆ, ਉਸ ਤੋਂ ਬਾਅਦ ਜਿਹੜਾ ਵੀ ਪਾਰਟੀ ਦੇ ਖਿਲਾਫ ਕੋਈ ਗੱਲ ਕਰਦਾ ਸੀ ਉਹਨੂੰ ਕਹਿੰਦੇ ਸੀ ਵੀ ਕਾਂਗਰਸ ਦਾ ਏਜੰਟ ਹੈ।
ਜੀ, ਜੀ।
ਜਦੋਂ ਗੁਰਚਰਨ ਸਿੰਘ ਟੌਹੜਾ ਦੇ ਨਾਲ ਇਹਨਾਂ ਦੀ ਵਿਗੜੀ ਤੇ ਉਹ ਅਲੱਗ ਹੋਏ ਤੇ ਬਾਦਲ ਸਾਹਿਬ ਕਹਿੰਦੇ ਜੀ ਇਹ ਤਾਂ ਕਾਂਗਰਸ ਦੇ ਏਜੰਟ ਹੈ।
ਜੀ,
ਹੁਣ ਗੁਰਚਰਨ ਸਿੰਘ ਟੌਹੜਾ ਵਰਗੇ ਸ਼ਖਸੀਅਤ ਨੂੰ ਕਾਂਗਰਸ ਦਾ ਏਜੰਟ ਕਹਿਣਾ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ।
ਜੀ।
ਪਰ ਜਿੰਨੇ ਵੀ ਇਸ ਤਰ੍ਹਾਂ ਕੇਸਿਸ ਆਏ ਸਾਰਿਆਂ ਨੂੰ ਕਾਂਗਰਸ ਦਾ ਏਜੰਟ ਕਹੀ ਗਏ।
ਇਹ ਸਰ ਬੀਜੇਪੀ ਦਾ ਕਹਿਤਾ।
ਹੁਣ ਪਾਵਰ ਬੀਜੇਪੀ ਹੈ ਦਿੱਲੀ 'ਚ।
ਜੀ।
ਹੁਣ ਬੀਜੇਪੀ ਨਾਲ ਤਾਂ ਅਕਾਲੀ ਦਲ ਦੀ 2020 ਤੱਕ, 96 ਤੋਂ ਲੈ ਕੇ 2020 ਤੱਕ ਅਲਾਇੰਸ ਰਹੀ ਹੈ।
ਜੀ।
96 ਦੇ ਤੁਸੀਂ ਅਨਕੰਡੀਸ਼ਨਲ ਸਪੋਰਟ ਕੀਤੀ ਸੀ, ਫਿਰ ਤੁਸੀਂ ਕਿਹਦੇ ਏਜੰਟ ਹੈਗੇ ਭਾਈ ਆਪ?
ਜੀ, ਜੀ।
ਚਲੋ ਆਪਾਂ ਉਹਨਾਂ ਦੀ ਆਪਣੀ ਸਿਆਸਤ, ਆਪਾਂ ਉਹਦੇ ਵਿੱਚ ਨਹੀਂ ਪੈਂਦੇ। ਮੈਂ ਗੱਲ ਪਾਰਟੀ ਦੀ ਸਪਲਿਟ ਦੀ ਕਰਦਾ।
ਜੀ।
ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਪਾਰਟੀ ਦੋ ਫਾੜ ਹੋਈ ਹੈ।
ਜੀ ਜੀ।
ਇਸ ਤੋਂ ਪਹਿਲਾਂ ਮੈਂ ਗੱਲ ਕਰ ਰਿਹਾ ਸੀ ਆਪਣੇ ਗੁਰਚਰਨ ਸਿੰਘ ਟੌਹੜਾ ਹੋਰਾਂ ਦੀ, ਤੇ ਉਹਦੀ ਪ੍ਰੋਵੋਕੇਸ਼ਨ ਮੈਂ ਤੁਹਾਨੂੰ ਦੱਸ ਦਿੰਦਾ।
ਜੀ,
ਇਹ ਪਹਿਲੀ ਵਾਰ ਸੀ ਕਿ ਅਕਾਲੀ ਦਲ ਦਾ ਮੁੱਖ ਮੰਤਰੀ ਹੋਵੇ, ਸਰਕਾਰ ਉਹਨਾਂ ਦੀ ਹੋਵੇ ਤੇ ਅਕਾਲੀ ਦਲ ਦਾ ਪ੍ਰਧਾਨ ਵੀ ਇੱਕੋ ਬੰਦਾ ਹੋਵੇ, ਇੱਕੋ ਬੰਦਾ ਪ੍ਰਧਾਨ ਤੇ ਇੱਕੋ ਬੰਦਾ ਸੀਐਮ।
ਜੀ।
ਤੇ ਗੁਰਚਰਨ ਸਿੰਘ ਟੌਹੜਾ ਦਾ ਵਿਊ ਸੀਗਾ ਵੀ ਇਹ ਪਾਰਟੀ ਮਾਈਨੋਰਿਟੀਜ਼ ਦੀ ਪਾਰਟੀ ਹੈ, ਇਹਨੂੰ ਆਪਣੇ ਹੱਕਾਂ ਵਾਸਤੇ ਲੜਾਈ ਲੜਨੀ ਪੈਂਦੀ ਹੈ ਤੇ ਮੁੱਖ ਮੰਤਰੀ ਉਹ ਲੜਾਈ ਨਹੀਂ ਲੜ ਸਕਦਾ, ਤਾਂ ਘੱਟੋ ਘੱਟ ਕਿਸੇ ਨੂੰ ਐਕਟਿਵ ਪ੍ਰਧਾਨ ਹੀ ਬਣਾ ਦਿਓ ਤਾਂ ਕਿ ਕੋਈ ਸਟੇਟਮੈਂਟ ਇਸ਼ੂ ਕਰਨੀ ਹੈ, ਕੁਛ ਕਰਨਾ ਹੈ, ਕਿਤੇ ਐਜੀਟੇਸ਼ਨ ਕਰਨੀ ਹੈ ਸੈਂਟਰ ਦੇ ਖਿਲਾਫ, ਤੇ ਉਹ ਪ੍ਰਧਾਨ ਕਰ ਸਕੇ।
ਜੀ,
ਅਲਟੀਮੇਟਲੀ ਉਹ ਕਿਤੇ ਗੱਲ ਰਿਕਾਰਡ ਤੇ ਆ ਗਈ, ਖਾਸ ਕਰਕੇ ਨਵੰਬਰ 98 ਦੇ ਵਿੱਚ ਨਵਾਂ ਸ਼ਹਿਰ ਬਾਈ ਇਲੈਕਸ਼ਨ ਸੀਗੀ।
ਜੀ।
ਹੁਣ 97 ਤੱਕ ਅਕਾਲੀ ਦਲ ਨੂੰ ਬੜਾ ਮੈਸਿਵ ਮੈਂਡੇਟ ਮਿਲਿਆ ਸੀਗਾ ਤੇ shiromani akali dal 6 ਵੋਟਾਂ ਤੇ ਉਹ ਬਾਈ ਇਲੈਕਸ਼ਨ ਹਾਰ ਗਿਆ ਕਾਂਗਰਸ ਤੋਂ।
ਜੀ। ਜੀ।
ਉਸ ਤੋਂ ਬਾਅਦ ਇਹ ਗੱਲ ਫਿਰ ਖੁੱਲ੍ਹ ਕੇ ਸਾਹਮਣੇ ਆ ਗਈ ਤੇ ਟੌਹੜਾ ਸਾਹਿਬ ਤੇ ਐਕਸ਼ਨ ਹੋ ਗਿਆ ਇਸੇ ਗੱਲ ਤੇ, ਤੇ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਸੋ ਇੱਕ ਸਪਲਿਟ ਉਹ ਸੀ। ਉਹਦਾ ਅਸਰ ਇਹ ਹੋਇਆ, ਜਿਹੜੀ ਅਸਰ ਦੀ ਗੱਲ ਕਰਦੇ ਕੀ ਅਸਰ ਹੁੰਦਾ ਸੀਗਾ, 2002 ਦੀ ਇਲੈਕਸ਼ਨ shiromani akali dal ਹਾਰ ਗਿਆ।
ਜੀ।
ਜੇ 2002 ਦੀ ਇਲੈਕਸ਼ਨ ਤੁਸੀਂ ਐਨਾਲਾਈਜ਼ ਕਰੋ, ਜਿੰਨੀਆਂ ਵੋਟਾਂ ਗੁਰਚਰਨ ਸਿੰਘ ਟੌਹੜਾ ਹੋਰਾਂ ਦੀ ਪਾਰਟੀ ਨੂੰ ਪਈਆਂ, ਉਹ ਦੋਵੇਂ ਇਕੱਠੀਆਂ ਕਰ ਲਓ ਤੇ ਪਾਰਟੀ ਪਾਵਰ 'ਚ ਆ ਜਾਂਦੀ ਸੀਗੀ।
ਜੀ।
ਸੋ ਸਿੱਧਾ ਹੀ ਨੁਕਸਾਨ ਸੀ ਕਿ ਪਾਰਟੀ ਹਾਰ ਗਈ। ਇਸ ਤੋਂ ਪਹਿਲਾਂ 79 ਦੇ ਵਿੱਚ ਜਥੇਦਾਰ ਤਲਵੰਡੀ ਜਦੋਂ ਪ੍ਰਧਾਨ ਸੀ ਅਕਾਲੀ ਦਲ ਦੇ, ਉਦੋਂ ਰੌਲਾ ਪਿਆ ਸੀ ਉਹਨਾਂ ਦੇ ਨਾਲ। ਉਦੋਂ ਗੁਰਚਰਨ ਸਿੰਘ ਟੌਹੜਾ ਐਸਜੀਪੀਸੀ ਦੇ ਪ੍ਰਧਾਨ ਸੀ ਉਸ ਵੇਲੇ। ਦੋਵਾਂ ਨੇ ਇਕੱਠਿਆਂ ਨੇ ਅਕਾਲ ਤਖਤ ਤੇ ਜਾ ਕੇ ਆਪਣਾ ਅਸਤੀਫਾ ਪੇਸ਼ ਕੀਤਾ ਸੀ ਤੇ ਇੱਕ ਲੰਬੀ ਚੌੜੀ ਚਾਰਜ ਸ਼ੀਟ ਸਰਦਾਰ ਬਾਦਲ ਦੇ ਖਿਲਾਫ ਸਬਮਿਟ ਕੀਤੀ ਸੀ, ਜਿਹਦੇ 'ਚ ਕਰਪਸ਼ਨ ਦੇ ਚਾਰਜਿਸ ਵੀ ਸੀ, ਸਿਆਸੀ ਚਾਰਜਿਸ ਵੀ ਸੀ ਤੇ ਇਹ ਵੀ ਸੀ ਕਿ ਆਰਐਸਐਸ ਦੇ ਏਜੰਟ ਹੈਗੇ ਆ। ਸੋ ਉਹ ਪੜ੍ਹਨ ਵਾਲੀ ਹੈ ਸਾਰੀ ਚਾਰਜ ਸ਼ੀਟ।
ਜੀ।
80 'ਚ ਇਲੈਕਸ਼ਨ ਆ ਗਈ ਤੇ shiromani akali dal ਇਲੈਕਸ਼ਨ ਹਾਰ ਗਿਆ। ਫਿਰ ਇੱਕ ਸਪਲਿਟ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਵੇਲੇ,
ਜੀ।
ਜਦੋਂ ਪੁਲਿਸ ਗਈ 30 ਅਪ੍ਰੈਲ 1986 ਨੂੰ ਦਰਬਾਰ ਸਾਹਿਬ ਦੇ ਵਿੱਚ ਬਰਨਾਲਾ ਸਰਕਾਰ ਵੇਲੇ, ਜਦੋਂ ਪੰਥਕ ਕਮੇਟੀ ਨੇ ਖਾਲਿਸਤਾਨ ਦੀ ਮੰਗ ਰੱਖੀ, 29 ਅਪ੍ਰੈਲ ਨੂੰ ਮੰਗ ਰੱਖੀ ਸੀਗੀ ਤੇ 30 ਨੂੰ ਪੁਲਿਸ ਐਂਟਰ ਕਰ ਗਈ ਤੇ ਉਹਦੇ ਖਿਲਾਫ ਪਾਰਟੀ ਸਪਲਿਟ ਹੋ ਗਈ। ਬਾਦਲ ਸਾਹਿਬ ਸਪਲਿਟ ਕਰਨ ਵਾਲੇ ਸੀਗੇ। ਉਸ ਤੋਂ ਬਾਅਦ ਬਾਦਲ ਸਾਹਿਬ ਨੂੰ ਪ੍ਰਧਾਨ ਬਣਾਇਆ ਗਿਆ ਸੀ ਪਾਰਟੀ ਦਾ, ਜਿਹੜੀ ਪਾਰਟੀ ਅਲੱਗ ਹੋਈ ਸੀਗੀ ਨਾ, ਕੈਪਟਨ ਅਮਰਿੰਦਰ ਸਿੰਘ, ਸਰਦਾਰ ਬਾਦਲ, ਇਹ ਜਿਹੜਾ ਗਰੁੱਪ ਸੀਗਾ ਇਹ ਪਾਰਟੀ ਦੇ ਬਾਹਰ ਆ ਗਏ ਸੀਗੇ।
ਜੀ।
ਚਲੋ ਉਹ ਤਾਂ ਫਿਰ ਇਤਿਹਾਸ ਇਸ ਤਰ੍ਹਾਂ ਹੀ ਚੱਲਦਾ ਹੁੰਦਾ, ਪਰ ਕਈ ਟੁੱਟ ਭੱਜ ਹੁੰਦੀਆਂ ਰਹੀਆਂ ਤੇ ਇਹ ਪਿਛਲਾ ਇਤਿਹਾਸ ਹੀ ਹੈ। ਲੇਕਿਨ ਜਦੋਂ ਵੀ ਪਾਰਟੀ ਦੇ ਵਿੱਚ ਕੋਈ ਟੁੱਟ ਭੱਜ ਇਸ ਤਰ੍ਹਾਂ ਹੋਈ ਹੈ, ਨੁਕਸਾਨ ਤਾਂ ਪੰਥ ਦਾ ਹੀ ਹੁੰਦਾ।
ਜਿਵੇਂ ਤੁਸੀਂ ਤਿੰਨ ਚਾਰ ਐਗਜ਼ਾਮਪਲਾਂ ਦੱਸੀਆਂ ਨੇ, ਤੇ ਕੀ ਅਜਿਹੀ ਸਥਿਤੀ ਵੀ ਆਈ ਹੈਗੀ ਹੈ ਕਿ ਫਿਰ ਪੰਥ ਨੇ ਪਾਰਟੀ ਪ੍ਰਧਾਨ ਨੂੰ ਬੜਾ ਜਲੀਲ ਕਰਕੇ ਤਾਰਿਆ ਹੋਵੇ ਜੀ? ਇਹ ਵੀ ਅਕਾਲੀ ਦਲ ਦੇ ਹਿੱਸੇ ਆਇਆ ਇਦਾਂ ਦਾ ਹੀ ਕੋਈ ਰਿਕਾਰਡ 'ਚ?
ਇਹ ਬੜੀ ਅਜੀਬ ਜਿਹੀ ਸਿਚੁਏਸ਼ਨ ਹੈ। ਮੈਂ ਇਹ ਇਤਿਹਾਸ ਸਾਰਾ ਪੜ੍ਹਿਆ ਵੀ ਹੈ ਤੇ ਬਹੁਤ ਕੁਝ ਲਿਖਿਆ ਵੀ ਹੈ। ਬੜੀ ਅਜੀਬ ਜਿਹੀ ਗੱਲ ਹੈ ਵੀ ਜਿਹੜੀ ਪਾਰਟੀ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਉਹਦੇ ਪ੍ਰਧਾਨ ਅਕਸਰ ਮੈਂ ਲਫ਼ਜ਼ ਵਰਤਦਾ, ਜਲੀਲ ਹੋ ਕੇ ਹੀ ਨਿਕਲੇ ਆ।
ਜੀ। ਜੀ।
ਬਾਬਾ ਖੜਕ ਸਿੰਘ ਤੋਂ ਲੈ ਕੇ ਮਾਸਟਰ ਤਾਰਾ ਸਿੰਘ, ਤੁਸੀਂ ਲੈ ਲਓ ਜਥੇਦਾਰ ਤਲਵੰਡੀ,
ਜੀ।
ਸੰਤ ਫਤਿਹ ਸਿੰਘ ਦੇ ਵੀ ਹਾਲਤ ਇਹੋ ਜਿਹੀ ਬਣ ਗਈ ਸੀਗੀ ਜੀ। ਤੇ ਫਿਰ ਤੁਸੀਂ ਜਥੇਦਾਰ ਤਲਵੰਡੀ ਲੈ ਲਓ ਸੁਰਜੀਤ ਸਿੰਘ ਬਰਨਾਲਾ ਲੈ ਲਓ
ਜੀ, ਜੀ,
ਬਾਦਲ ਸਾਹਿਬ ਨੂੰ ਕਿਸੇ ਨੇ ਕੱਢਿਆ ਤਾਂ ਹੈ ਨਹੀਂ, ਲੇਕਿਨ ਜਦੋਂ ਅਖੀਰਲੀ ਉਮਰੇ ਉਹਨਾਂ ਦੇ ਪੱਲੇ ਕੀ ਸੀ? ਇੱਕ ਹਾਰ ਆਪਣੇ ਹਲਕੇ 'ਚੋਂ, ਉਦੋਂ ਪਾਰਟੀ ਦੇ ਪੈਟਰਨ ਸੀਗੇ, ਤੇ ਇੱਕ ਕੇਸ ਬੇਅਦਬੀ ਦੇ ਮਾਮਲੇ ਨਾਲ ਸੰਬੰਧਿਤ ਉਹਨਾਂ ਤੇ ਸੀ, ਉਹਨਾਂ ਦਾ ਨਾਂ ਸੀ ਉਹਦੇ 'ਚ। ਗੱਲ ਇੱਕੋ ਹੀ ਆ, ਹੁਣ ਸੁਖਬੀਰ ਸਿੰਘ ਬਾਦਲ ਉਹੀ ਸਿਚੁਏਸ਼ਨ ਫੇਸ ਕਰ ਰਹੇ ਆ, ਇਤਿਹਾਸ ਦੁਹਰਾ ਰਿਹਾ ਅਕਾਲੀ ਦਲ ਦਾ, ਇਹ ਕੋਈ ਨਵੀਂ ਗੱਲ ਨਹੀਂ ਹੈ।
ਜੀ ਇਹ ਤਾਂ ਲੱਗਦਾ ਕਿ ਇਸ ਮਸਲੇ ਦੇ ਵਿੱਚ ਜਿਵੇਂ ਕਿ ਪਹਿਲਾਂ ਵੀ ਬਾਬਾ ਖੜਕ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਜਾਂ ਸੁਰਜੀਤ ਸਿੰਘ ਬਰਨਾਲਾ ਜਾਂ ਜਗਦੇਵ ਸਿੰਘ ਤਲਵੰਡੀ ਵਗੈਰੇ ਰਹੇ ਨੇ, ਉਹਨਾਂ ਨੂੰ ਵੀ ਇਦਾਂ ਹੀ ਪੰਥ ਨੇ ਬਾਹਰ ਦਾ ਰਸਤਾ ਦਿਖਾਏਗਾ। ਪਰ ਜਿਵੇਂ ਅੱਜ ਸੁਖਬੀਰ ਸਿੰਘ ਬਾਦਲ ਨੇ ਵਰਕਿੰਗ ਕਮੇਟੀ ਦੇ ਸਾਰੇ ਨੇ ਹੱਥ ਖੜੇ ਕਰਤੇ ਕਿ ਨਹੀਂ, ਸੁਖਬੀਰ ਸਿੰਘ ਬਾਦਲ ਸਾਨੂੰ ਕਬੂਲ ਆ, ਜਿਹੜੇ ਜਲੰਧਰ ਕੌਮ ਨੂੰ ਪਾੜਨ ਦੀਆਂ ਗੱਲਾਂ ਕਰਦੇ ਨੇ ਉਹ ਪੰਥ ਵਿਰੋਧੀ ਨੇ।
ਇਸ ਢੰਗ ਦੇ ਨਾਲ ਕਦੇ ਕਿਸੇ ਪ੍ਰਧਾਨ ਨੇ ਰਿਐਕਟ ਅੱਗੇ ਨਹੀਂ ਸੀ ਕੀਤਾ। ਇਹ ਹਾਂ, ਮਤੇ ਜ਼ਰੂਰ ਪਾਸ ਕਰਾਏ ਜਾਂਦੇ ਹੈ। ਜਦੋਂ 99 ਦੇ ਵਿੱਚ ਸਪਲਿਟ ਹੋਈ ਹੈ, ਟੌਹੜਾ ਸਾਹਿਬ ਅਲੱਗ ਹੋਏ ਆ, ਉਦੋਂ ਵੀ ਇਸ ਤਰ੍ਹਾਂ ਹੀ ਮਤੇ ਪਾਸ ਕਰਾਏ ਗਏ ਸੀਗੇ ਕਿ ਬਾਦਲ ਸਾਹਿਬ ਦੀ ਜਿਹੜੀ ਲੀਡਰਸ਼ਿਪ ਉਹਦੇ 'ਚ ਵਿਸ਼ਵਾਸ ਪ੍ਰਗਟ ਕਰੋ। ਸੋ ਉਹੀ ਪੈਟਰਨ ਹੈ ਬਿਲਕੁਲ ਸੇਮ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈ ਇਹ ਮਤੇ ਪਾਸ ਕਰਾਉਣੇ, ਲੇਕਿਨ ਇਹਨਾਂ ਦੀ ਵੁੱਕਤ ਕੋਈ ਨਹੀਂ ਹੁੰਦੀ। ਮੈਂ ਹੋਰ ਇੱਕ ਐਗਜ਼ਾਮਪਲ ਦੇ ਦਿੰਦਾ।
ਜੀ,
ਸੁਰਜੀਤ ਸਿੰਘ ਬਰਨਾਲਾ ਨੂੰ ਜਦੋਂ ਅਕਾਲ ਤਖਤ ਨੇ ਪੰਥ ਤੋਂ ਛੇਕਿਆ, ਉਹ ਮੁੱਖ ਮੰਤਰੀ ਸੀਗੇ ਤੇ ਉਹਨਾਂ ਨੇ ਸੰਗਰੂਰ ਇੱਕ ਵੱਡਾ ਇਕੱਠ ਕੀਤਾ ਸੀ, ਤੇ ਉਦੋਂ ਉਹ ਪੰਫਲੇਟ ਮੇਰੇ ਕੋਲ ਅੱਜ ਵੀ ਪਿਆ।
ਜੀ, ਜੀ,
ਇੱਕ ਮਤਾ ਪਾਸ ਕੀਤਾ ਗਿਆ ਸੀਗਾ, ਉਹਦੀ ਹੈਡਲਾਈਨ ਸੀ ਸਾਰਾ ਪੰਜਾਬ ਬਰਨਾਲਾ ਦੇ ਨਾਲ।
ਜੀ।
ਹੁਣ ਇਸ ਢੰਗ ਨਾਲ ਤਾਂ ਇਹ ਪਾਰਟੀ ਦੇ ਜਿਹੜੇ ਲੀਡਰ ਉਹ ਰਿਐਕਟ ਕਰਦੇ ਰਹੇ ਆ, ਉਹ ਕਨਫਰੰਟੇਸ਼ਨ ਸੀ ਅਕਾਲ ਤਖਤ ਵਰਸਸ ਸੁਰਜੀਤ ਸਿੰਘ ਬਰਨਾਲਾ, ਲੇਕਿਨ ਰਿਐਕਸ਼ਨ ਇਸ ਤਰ੍ਹਾਂ ਸੀਗਾ।
ਪਰ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਕਿਉਂਕਿ 1995 'ਚ ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਫਿਰ ਮੁੱਖ ਮੰਤਰੀ ਬਣਦੇ ਨੇ, 1995 ਤੋਂ ਲੈ ਕੇ ਹੁਣ ਤੱਕ ਪਿਛਲੇ 29 ਸਾਲ ਤੋਂ ਜੇ shiromani akali dal ਦੇ ਪ੍ਰਧਾਨ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਹੁਣ ਸੁਖਬੀਰ ਸਿੰਘ ਬਾਦਲ, ਤਾਂ ਲੱਗਦਾ ਕਿ ਇਹ ਜਿਹੜੀਆਂ ਲਗਾਤਾਰ ਹਾਰ 2017 ਦੀ ਵਿਧਾਨ ਸਭਾ, 2019 ਦੀ ਲੋਕ ਸਭਾ, 2022 ਦੀ ਵਿਧਾਨ ਸਭਾ, 2024, ਕਿ ਪਹਿਲਾਂ ਜਦੋਂ ਪਾਰਟੀ ਪ੍ਰਧਾਨ ਜਦੋਂ ਲਗਾਤਾਰ ਹਾਰਾਂ ਹੁੰਦੀਆਂ ਸੀ, ਜੋ ਪਾਰਟੀ ਮੰਥਨ ਕਰਦੀ ਸੀ ਤੇ ਪ੍ਰਧਾਨ ਜਿਹੜੇ ਹੁੰਦੇ ਸੀ ਉਹ ਹੱਸ ਕੇ ਜ਼ਿੰਮੇਵਾਰੀ ਲੈ ਲੈਂਦੇ ਸੀ ਕਿ ਹਾਂ ਮੈਂ ਆਪਣੀ ਪ੍ਰਧਾਨਗੀ ਛੱਡਦਾ ਕਿਉਂਕਿ ਮੇਰੀ ਅਗਵਾਈ ਦੇ ਵਿੱਚ ਇਲੈਕਸ਼ਨ ਹਾਰੇ ਸੀ।
ਮੇਰੇ ਖਿਆਲ ਦੇ ਵਿੱਚ ਇਸ ਢੰਗ ਦੇ ਨਾਲ ਸਿਚੁਏਸ਼ਨ ਕਦੇ ਡਿਵੈਲਪ ਨਹੀਂ ਸੀ ਹੁੰਦੀ। ਆਪਾਂ ਬਾਦਲ ਸਾਹਿਬ ਦੇ ਹੀ ਦੇਖ ਲੈਂਦੇ ਹਾਂ, ਉਹ ਹਾਰੇ ਤਾਂ ਉਹਨਾਂ ਦੀ ਲੀਡਰਸ਼ਿਪ 'ਚ ਹੀ ਪਾਰਟੀ ਹਾਰਦੀ ਵੀ ਰਹੀ ਹੈ, ਲੇਕਿਨ ਕੋਈ ਜ਼ਿੰਮੇਵਾਰੀ ਨਹੀਂ ਸੀ ਕਬੂਲੀ।
ਜੀ,
ਹੁਣ ਸਿਚੁਏਸ਼ਨ ਵੱਖਰੀ ਕਿਉਂ ਹੈ? ਪਾਰਟੀ ਲਗਾਤਾਰ ਹਾਰ ਰਹੀ ਹੈ।
ਜੀ,
ਤੁਸੀਂ ਲੈ ਲਓ ਵੀ 2017 ਤੋਂ ਲੈ ਲਓ ਹਾਰ ਸੀ, ਸਰਕਾਰ ਸੀ ਉਸ ਤੋਂ ਪਹਿਲਾਂ, ਭਾਵੇਂ ਅਕਾਲੀ ਦਲ ਆਪਣੇ ਆਪ ਦੇ ਵਿੱਚ ਮੈਜੋਰਟੀ 'ਚ ਨਹੀਂ ਸੀਗਾ।
ਜੀ,
ਮੈਂ ਇਹ ਗਿਣਦਾ ਹੁੰਦਾ ਕਿ ਜਿਹੜੀ ਪਾਰਟੀ ਦੀ ਡਾਊਨਫਾਲ ਹੈ ਉਹ 2012 'ਚ ਸ਼ੁਰੂ ਹੋ ਗਿਆ ਸੀ।
ਜੀ,
ਤੇ ਇਹ ਪਾਰਟੀ ਡਿੱਗਦੀ ਹੀ ਚਲੀ ਗਈ ਉਸ ਤੋਂ ਬਾਅਦ, 12 ਤੋਂ ਬਾਅਦ 17 'ਚ ਹਾਰ ਗਏ, ਮੇਨ ਆਪੋਜੀਸ਼ਨ ਵੀ ਨਹੀਂ ਰਹੇ।
ਜੀ।
Aam Aadmi Party main opposition ਬਣ ਗਈ ਸੀਗੀ। ਉਸ ਤੋਂ ਬਾਅਦ ਤੁਸੀਂ ਰਿਕਾਰਡ ਦੇਖ ਲਓ ਹਰ ਇਲੈਕਸ਼ਨ ਦੇ ਵਿੱਚ। ਹੁਣ ਲੇਟੈਸਟ ਸੰਗਰੂਰ ਲੋਕ ਸਭਾ ਬਾਈ ਇਲੈਕਸ਼ਨ ਸਭ ਤੋਂ ਥੱਲੇ, ਬੀਜੇਪੀ ਇਹਨਾਂ ਤੋਂ ਉੱਪਰ। ਇਹ ਲੋਕ ਸਭਾ ਇਲੈਕਸ਼ਨ 10 ਥਾਂ ਤੇ ਸਿਕਿਉਰਿਟੀ ਜ਼ਬਤ ਹੋਣੀ ਔਰ ਬੀਜੇਪੀ ਇਹਨਾਂ ਤੋਂ ਜ਼ਿਆਦਾ ਪੋਲ ਪਰ ਆਪਣੀਆਂ ਵੋਟਾਂ ਉਹਨਾਂ ਨੂੰ ਪੋਲ ਹੋਈਆਂ ਹੋਣ। ਇੰਨੀ ਮਾੜੀ ਹਾਲਤ shiromani akali dal ਦੀ ਕਦੇ ਨਹੀਂ ਹੋਈ। ਹੁਣ ਇਹ ਹੱਥ ਤਾਂ ਖੜੇ ਕਰਾ ਲਏ ਕਿ ਇਹਨਾਂ ਨੇ ਕੋਈ ਮੀਟਿੰਗ ਕਰਕੇ ਉੱਤੇ ਵਿਚਾਰ ਚਰਚਾ ਕੀਤੀ ਵੀ ਇਹ ਸਾਡੀ ਹਾਲਤ ਕਿਉਂ ਹੋਈ ਹੈ।
ਜੀ।
ਹੁਣ ਰੌਲਾ ਤਾਂ ਇਹੀ ਹੈ ਨਾ
ਜੀ,
ਜਿਨ੍ਹਾਂ ਦੀ ਜ਼ਮਾਨਤ ਹੋਈ ਹੈ, ਜ਼ਬਤ ਹੋਈ, ਉਹ ਦੂਜੇ ਪਾਸੇ ਸਾਰੇ। ਮੈਂ ਇੱਕ ਯਾਦ ਕਰਾਉਣਾ ਚਾਹੂੰਗਾ ਸਟੇਟਮੈਂਟ ਬੀਬੀ ਹਰਸਿਮਰਤ ਕੌਰ ਬਾਦਲ ਦੀ, ਜਿੱਤਣ ਤੋਂ ਬਾਅਦ ਵੀਡੀਓ ਤੁਰੀ ਫਿਰਦੀ, ਮੈਂ ਤਾਂ ਵੀਡੀਓ ਹੀ ਸੁਣੀ ਹੈ।
ਜੀ,
ਉਹ ਕਹਿੰਦੀ ਵੀ ਅਸੀਂ ਤਾਂ ਜਿੱਤ ਗਏ, ਇਹ ਸਾਰੇ ਹਾਰ ਗਏ। ਅਸੀਂ ਤੁਸੀਂ ਪਾਰਟੀ 'ਚ ਕਿੱਥੋਂ ਹੁੰਦਾ, ਪਾਰਟੀ ਦੀ ਕਲੈਕਟਿਵ ਰਿਸਪਾਂਸਿਬਿਲਿਟੀ ਹੁੰਦੀ ਹੈ। ਇਹ ਬੈਂਟਾ ਮਾਈਂਡ ਹੈ ਬਾਦਲ ਪਰਿਵਾਰ ਦਾ। shiromani akali dal ਦੀ ਵਰਕਿੰਗ ਇਹ ਨਹੀਂ ਸੀ, ਅਸੀਂ ਤੁਸੀਂ ਵਾਲੀ ਨਹੀਂ ਸੀਗੀ। ਹੁਣ ਜੇ ਅਸੀਂ ਤੁਸੀਂ ਤੇ ਗੱਲ ਆ ਗਈ, ਅਸੀਂ ਤੁਸੀਂ ਤਾਂ ਫਿਰ ਹੁਣ ਓਪਨਲੀ ਗੱਲ ਬਾਹਰ ਆ ਗਈ ਸਾਰੀ। ਉਹ ਕਹਿੰਦੇ ਵੀ ਠੀਕ ਹੈ, ਤੁਸੀਂ ਤੁਸੀਂ ਅਸੀਂ ਅਸੀਂ ਹੈ, ਤੇ ਪਾਰਟੀ ਵਰਚੁਅਲੀ ਦੋ ਫਾੜ ਹੈਗੀ ਹੈ, ਫਾਰਮੈਲਿਟੀ ਹੋਣੀ ਹੈ, ਪ੍ਰੋਸੈਸ ਸ਼ੁਰੂ ਹੋ ਗਿਆ। ਇੱਕ ਮੈਂ ਹੋਰ ਇਹ 'ਚ ਐਡ ਕਰੂੰਗਾ ਇੱਕ ਮੈਨੂੰ ਬਹੁਤ ਇੰਟਰਸਟਿੰਗ ਅੱਜ ਕੋਟ ਲੱਗਿਆ ਇੱਕ।
ਜੀ।
ਜਥੇਦਾਰ ਅਕਾਲ ਤਖਤ ਦੀ ਮੈਂ ਛੋਟੀ ਜਿਹੀ ਸਪੀਚ ਸੁਣੀ ਹੈ, ਹੁਣ ਟੀਵੀ ਤੇ ਆ ਰਹੀ ਸੀਗੀ, ਇੱਕ ਛੋਟਾ ਜਿਹਾ ਪੋਰਸ਼ਨ, ਫਿਰ ਮੈਂ ਸਾਰੇ ਸੁਣਨ ਦੀ ਕੋਸ਼ਿਸ਼ ਕੀਤੀ, ਉਹ ਮੈਨੂੰ ਸਾਰਾ ਮੁੜ ਕੇ ਕਲਿੱਪ ਲੱਭਿਆ ਨਹੀਂ। ਉਹ ਕਹਿੰਦੇ ਵੀ ਸਾਡੇ ਲੋਕਾਂ ਨੇ ਅਕਾਲ ਤਖਤ ਤੋਂ ਮੂੰਹ ਫੇਰ ਲਿਆ, ਦਰਬਾਰ ਸਾਹਿਬ ਤੋਂ ਅਕਾਲ ਤਖਤ ਤੋਂ, ਇਹਨਾਂ ਦਿੱਲੀ ਵੱਲ ਮੂੰਹ ਕਰ ਲਿਆ, ਇਸ ਕਰਕੇ ਇਹਨਾਂ ਦੀ ਇਹ ਹਾਲਤ ਹੋਈ ਹੈ। ਜਿੰਨਾ ਚਿਰ ਇਹ ਮੁੜ ਕੇ ਆਪਣਾ ਮੂੰਹ ਦਰਬਾਰ ਸਾਹਿਬ ਤੇ ਅਕਾਲ ਤਖਤ ਵੱਲ ਨਹੀਂ ਕਰਦੇ, ਇਹਨਾਂ ਦੇ ਪੱਲੇ ਕੁਝ ਨਹੀਂ ਪੈਣਾ।
ਅੱਛਾ, ਇਹ ਤਾਂ ਬਹੁਤ ਮਹੱਤਵਪੂਰਨ ਗੱਲ ਹੈ ਕਿ ਪਹਿਲਾਂ ਤਾਂ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਵੀ ਅੰਮ੍ਰਿਤਸਰ ਹੁੰਦਾ ਹੋਊਗਾ, ਚੰਡੀਗੜ੍ਹ ਆ ਗਿਆ ਤੇ ਸਰਕਾਰਾਂ ਬਣ ਗਈਆਂ, ਲੇਕਿਨ ਲੋਕਾਂ ਦੀਆਂ ਨਜ਼ਰਾਂ 'ਚੋਂ ਅਕਾਲੀ ਦਲ ਉਤਰ ਗਿਆ। ਹੁਣ ਸਵਾਲ ਹੈ ਕਿ ਜਿਹੜੇ ਜਲੰਧਰ ਬੈਠੇ ਨੇ, ਤੁਹਾਨੂੰ ਲੱਗਦਾ ਕਿ ਉਹਨਾਂ 'ਚ ਕਪੈਸਿਟੀ ਆ ਜਾਂ ਸਮਰੱਥਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਲੀਡ ਕਰ ਸਕਦੇ ਨੇ?
ਇਹ ਸਵਾਲ ਸਿਚੁਏਸ਼ਨ ਜਿਵੇਂ ਡਿਵੈਲਪ ਹੋਏਗੀ ਨਾ, ਉਹਦੇ 'ਚੋਂ ਜਵਾਬ ਮਿਲੇਗਾ, ਕਿਉਂਕਿ ਮੈਂ ਹੁਣ ਕਿਸੇ ਦਾ ਨਾਂ ਲੈ ਦਿਆਂ ਉਹ ਚੰਗਾ ਨਹੀਂ ਲੱਗਦਾ, ਜਾਂ ਕਿਸੇ ਨੂੰ ਮਾੜਾ ਕਹਿ ਦਿਆਂ ਉਹ ਵੀ ਠੀਕ ਨਹੀਂ। ਹਾਲਤ ਕਿਹੜਾ ਲੀਡਰ ਥਰੋ ਅਪ ਕਰਦੀ ਹੈ ਉਹ 'ਤੇ ਡਿਪੈਂਡ ਕਰਦਾ।
ਪਰ ਦੂਜੇ ਪਾਸੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਕਰਕੇ ਜਿਨ੍ਹਾਂ ਨੇ ਹੱਥ ਖੜੇ ਕੀਤੇ ਨੇ, ਉਹ ਕਹਿੰਦੇ ਕਿ ਸਾਡੇ ਕੋਲ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਅਕਾਲੀ ਦਲ 'ਚ ਕੋਈ ਵਿਕਲਪ ਨਹੀਂ ਹੈਗਾ ਜੀ।
ਨਹੀਂ, ਚਲੋ ਉਹਨਾਂ ਦੀ ਵੀ ਗੱਲ ਠੀਕ ਹੋਏਗੀ, ਪਰ ਫਿਰ ਆਪਾਂ ਉਹਨਾਂ ਦੀ ਗੱਲ ਮੰਨ ਲੈਂਦੇ ਹਾਂ। ਫਿਰ ਪਾਰਟੀ ਨੂੰ ਰਿਵਾਈਵ ਕਰਨਾ ਕਿਵੇਂ, ਇਹ ਵੀ ਗੱਲ ਹੋਵੇ, ਉਹ ਤਾਂ ਸੋਲੂਸ਼ਨ ਕਿਸੇ ਕੋਲ ਹੈ ਨਹੀਂ। ਗੱਲ ਤਾਂ ਰਿਵਾਈਵਲ ਦੀ ਹੈ ਨਾ। ਜੇ ਲਗਾਤਾਰ ਪਾਰਟੀ ਥੱਲੇ ਡਿੱਗ ਰਹੀ ਹੈ, ਸਿੱਖਾਂ ਦੀ ਨੁਮਾਇੰਦਾ ਜਮਾਤ ਰਹੀ ਹੈ ਕਿਸੇ ਵੇਲੇ, ਸਿੱਖਾਂ ਦੀ ਤੁਸੀਂ ਨੁਮਾਇੰਦਾ ਜਮਾਤ ਹੁਣ ਘੁਮਾਉਂਦੇ ਵੀ ਨਹੀਂ, ਹੁਣ ਕੋਸ਼ਿਸ਼ ਕਰਦੇ ਹੈ, ਲੇਕਿਨ ਉਹ ਤਾਂ ਸਿਚੁਏਸ਼ਨ ਚੇਂਜ ਹੋ ਚੁੱਕੀ ਹੈ। ਇਕੱਲੀ ਅਕਾਲੀ ਦਲ ਦੀ ਗੱਲ ਨਹੀਂ ਹੈ
ਜੀ।
ਤੁਸੀਂ ਦੋ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਦੋ ਇਲੈਕਸ਼ਨਾਂ ਆਪਣੇ ਖਡੂਰ ਸਾਹਿਬ ਤੇ ਫਰੀਦਕੋਟ, ਉਹਨੂੰ ਵਿੱਚ ਲੈ ਕੇ ਦੇਖੋ, ਜਿਹੜੀ ਸਿੱਖ ਡੋਮੇਨ ਹੈ ਜਾਂ ਸਿੱਖ ਹਲਕੇ ਹੈਗੇ ਹੈ, ਉਹ ਤਾਂ ਐਕਟਿਵ ਹੈ, ਉਹਨਾਂ ਨੂੰ ਲੀਡਰ ਚਾਹੀਦਾ। ਉੱਥੇ ਉਹਨਾਂ ਨੂੰ ਲੀਡਰ ਮਿਲ ਗਏ, ਜੋ ਜੀ ਵੀ ਹੈ, ਉਹਨਾਂ ਨੇ ਆਪਣਾ ਵਿਸ਼ਵਾਸ ਉਹਨਾਂ ਤੇ ਪ੍ਰਗਟ ਕਰਤਾ। ਹੁਣ ਇਹ ਕੱਲ੍ਹ ਦੇ ਇੱਥੇ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਆਪਣੇ ਲੋਕਾਂ ਨੂੰ ਬੁਲਾ ਕੇ ਕੋਈ ਹਲਕਾ ਇੰਚਾਰਜ ਜੀ, ਵਰਕਿੰਗ ਕਮੇਟੀ ਜੀ, ਉਹਨਾਂ ਦਾ ਵਿਸ਼ਵਾਸ ਮਤੇ ਪਵਾ ਰਹੇ ਆ। ਲੋਕ ਤੁਹਾਡੇ ਤੇ ਵਿਸ਼ਵਾਸ ਤੋੜ ਚੁੱਕੇ ਆ। ਜਿਹੜੇ ਇਹ ਮਤੇ ਪਵਾਏ ਜਾ ਰਹੇ ਹੈ, ਇਹ ਤੁਹਾਡੀ ਪਰਸਨਲ ਸੈਟਿਸਫੈਕਸ਼ਨ ਤੇ ਹੈਗੀ ਹੈ। ਪਾਰਟੀ ਰਿਵਾਈਵਲ ਦੇ ਵਿੱਚ ਇਹਦਾ ਕੋਈ ਰੋਲ ਨਹੀਂ ਹੋਣਾ। ਲੋਕ ਤੁਹਾਡੇ ਤੇ ਅਵਿਸ਼ਵਾਸ ਵਿਅਕਤ ਕਰ ਚੁੱਕੇ ਹੈ, ਸਮੱਸਿਆ ਉੱਥੇ ਫਸੀ ਹੋਈ ਹੈ। ਉਹਨਾਂ ਨੇ ਰਿਅਲਾਈਜ਼ ਕਰ ਲਿਆ ਵੀ ਸਾਡੇ ਤੇ ਲੋਕ ਵਿਸ਼ਵਾਸ ਨਹੀਂ ਕਰਦੇ। ਜੇ ਵਿਸ਼ਵਾਸ ਨਹੀਂ ਕਰਦੇ ਤੇ ਆਪਣੇ ਆਪ ਨੂੰ ਨਵੇਂ ਸਿਰੋਂ ਕਿਵੇਂ ਲੈ ਕੇ ਤੁਰਨਾ ਹੈ, ਉਹ ਤਾਂ ਤੁਰ ਪਏ।
ਮਤਲਬ ਲੋਕ ਅਕਾਲੀ ਦਲ ਦੇ ਨਾਲ ਹੈ, ਪਰ ਲੋਕ ਅਕਾਲੀ ਦਲ ਦੇ ਇਸ ਲੀਡਰਸ਼ਿਪ ਦੇ ਨਾਲ ਨਹੀਂ ਹੈ।
ਹਾਂ, ਲੀਡਰਸ਼ਿਪ ਦੇ ਨਾਲ ਨਹੀਂ ਹੈ, ਲੋਕਾਂ ਨੂੰ ਇਸ ਲੀਡਰਸ਼ਿਪ ਤੇ ਭਰੋਸਾ ਨਹੀਂ ਹੈ। ਜਦ ਤੱਕ ਭਰੋਸਾ ਨਵੀਂ ਲੀਡਰਸ਼ਿਪ ਤੇ ਨਹੀਂ ਬਣਦਾ, ਇਹ ਪਾਰਟੀ ਰਿਵਾਈਵ ਨਹੀਂ ਹੁੰਦੀ। ਸਭ ਤੋਂ ਵੱਡੀ ਜਿਹੜੀ ਸਮੱਸਿਆ ਅਕਾਲੀ ਦਲ ਦੀ ਹੈ, ਸੰਕਟ ਹੈ ਜਿਹੜਾ ਨਾ, ਉਹ ਭਰੋਸੇ ਯੋਗਤਾ ਦਾ ਸੰਕਟ ਹੈ।
ਇੱਕ ਸਵਾਲ ਭਾਜੀ ਉਹ ਵੀ ਹੈ ਨਾ ਕਿ ਚਾਹੇ ਜਲੰਧਰ ਜਾ ਕੇ ਇਕੱਠੇ ਹੋਣ, ਚਾਹੇ ਬਠਿੰਡੇ ਜਾ ਕੇ ਇਕੱਠੇ ਹੋਣ, ਜਾਂ ਚੰਡੀਗੜ੍ਹ ਜਾ ਕੇ ਇਕੱਠੇ ਹੋਣਾ, ਲੱਗਦਾ ਲੋਕ ਕਹਿੰਦੇ ਕਿ ਸਾਰੇ ਇਹ ਬਾਦਲ ਹੀ ਆ ਸਾਰੇ। ਕੋਈ ਕਹਿੰਦੇ ਕਿ ਬਾਦਲਾਂ ਦੇ ਚਮਚੇ ਨੇ, ਕੋਈ ਕਹਿੰਦੇ ਚੱਲੇ ਹੋਏ ਕਾਰਤੂਸ ਆ। ਜਦੋਂ ਇਦਾਂ ਦੀ ਬਦਨਾਮ ਲੀਡਰਸ਼ਿਪ ਹੋ ਜੇ, ਲੋਕਾਂ ਦੀਆਂ ਨਜ਼ਰਾਂ ਚੋਂ ਹੀ ਉਤਰ ਜਾਵੇ, ਤੇ ਤੁਹਾਨੂੰ ਲੱਗਦਾ ਕਿ ਇਦਾਂ ਦਾ ਕੋਈ ਅਚਾਨਕ ਅਕਾਲੀ ਦਲ ਦੇ ਵਿੱਚ ਚਿਹਰਾ ਪ੍ਰਗਟ ਹੋ ਜੇ ਤੇ ਫਿਰ ਕਹਿਣਗੇ ਕਿ ਪੰਥ ਤੇ ਰਹਿੰਦੇ ਗੂੰਜਾਂ ਸਦਾ ਪੈਂਦੀਆਂ ਰਹਿਣਗੀਆਂ, ਜਾਂ ਮੈਂ ਮਰਾਂ ਤੇ ਮੇਰਾ ਪੰਥ ਜੀਵੇ?
ਨਹੀਂ, ਮੈਂ ਇਹਨੂੰ ਹੋਰ ਢੰਗ ਨਾਲ ਜਵਾਬ ਦਿੰਦਾ
ਜੀ।
ਅਕਾਲੀ ਦਲ ਨੇ 1996 ਤੋਂ ਬਾਅਦ ਜਿੰਨੀਆਂ ਗਲਤੀਆਂ ਤੇ ਗੁਨਾਹ ਕੀਤੇ ਹੈ, ਇਹ ਸਾਰੇ ਉਹਦੇ 'ਚ ਹਿੱਸੇਦਾਰ ਹੈ।
ਜੀ, ਚਾਹੇ ਜਲੰਧਰ ਜਾ ਕੇ ਗੱਲਾਂ ਕਰਨਾ।
ਹਾਂ, ਨਹੀਂ, ਇਹ ਜਿਹੜੇ ਜਲੰਧਰ ਵਾਲੇ ਸੀ ਬੈਠੇ ਸੀਗੇ, ਉਹ ਸਾਰੇ ਬਰਾਬਰ ਦੇ ਹਿੱਸੇਦਾਰ ਹੈ।
ਜੀ।
ਇਹ ਕਦੇ ਵੀ ਨਹੀਂ ਬੋਲੇ। ਬਰਗਾੜੀ ਦਾ ਮਾਮਲਾ ਲੈ ਲਓ, ਉੱਥੇ ਕਦੇ ਕੋਈ ਨਹੀਂ ਬੋਲਿਆ। ਸੁਮੇਧ ਸਿੰਘ ਸੈਣੀ ਨੂੰ DGP ਲਾਉਣ ਤੇ ਕਦੇ ਕਿਸੇ ਨੇ ਰੋਸ ਪ੍ਰਗਟ ਕੀਤਾ? ਰਾਦਰ ਜਦੋਂ ਮੁਹੰਮਦ ਇਜ਼ਹਾਰ ਆਲਮ ਰਿਟਾਇਰਡ DGP ਨੂੰ ਬਾਦਲ ਸਾਹਿਬ ਨੇ ਅਕਾਲੀ ਦਲ 'ਚ ਜੁਆਇਨ ਕਰਾਇਆ, ਉਸ ਵੇਲੇ ਤੀਜਾ ਬੰਦਾ ਇਹਨਾਂ ਦੇ ਨਾਲ ਕੌਣ ਸੀ ਫੋਟੋਗ੍ਰਾਫ ਦੇ ਵਿੱਚ? ਸੁਖਦੇਵ ਸਿੰਘ ਢੀਂਡਸਾ ਸੀ।
ਹੁਣ ਕਹਿੰਦੇ ਵੀ ਬਾਦਲ ਸਾਹਿਬ ਨੇ ਗਲਤੀਆਂ ਕੀਤੀਆਂ, ਜੇ ਉਹਨਾਂ ਨੇ ਗਲਤੀਆਂ ਕੀਤੀਆਂ, ਪਾਰਟੀ ਥੱਲੇ ਆਈ, ਤੁਸੀਂ ਤਾਂ ਬਰਾਬਰ ਦੇ ਦੋਸ਼ੀ ਹੈ ਵਿੱਚ ਉਹਦੇ। ਸੋ ਇਸੇ ਕਰਕੇ ਇਹਨਾਂ ਨੇ ਹੁਣ ਜਿਹੜੀ ਮੂਵ ਚੱਲੀ ਆ ਵੀ ਅਸੀਂ ਪਹਿਲੀ ਤਰੀਕ ਨੂੰ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋਵਾਂਗੇ ਤੇ ਆਪਣੀ ਗਲਤਾਂ ਦੀ ਭੁੱਲ ਤੇ ਭੁੱਲ ਬਖਸ਼ਾਵਾਂਗੇ।
ਜੀ
ਇਹ ਮਸਲਾ 2017 ਦੀ ਇਲੈਕਸ਼ਨ ਤੋਂ ਪਹਿਲਾਂ ਵੀ ਗੱਲ ਆਈ ਸੀਗੀ। ਅਕਾਲੀ ਦਲ ਦੀ ਇੱਕ ਮੀਟਿੰਗ ਦੇ ਵਿੱਚ ਕਿਤੇ ਸ਼ਾਇਦ ਜਲੰਧਰ ਹੀ ਬੈਠੇ ਸੀ ਕੁਝ ਲੋਕ, ਉੱਥੇ ਗੱਲ ਚੱਲੀ ਸੀਗੀ ਕਿ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਪ੍ਰਧਾਨ ਦੇ ਤੌਰ ਤੇ ਅਕਾਲ ਤਖਤ ਸਾਹਿਬ ਨੇ ਵਿਧੀ ਵਿਧਾਨ ਨਾਲ ਪੇਸ਼ ਹੋ ਕੇ ਮਾਫੀ ਮੰਗਣੀ ਚਾਹੀਦੀ ਹੈ। ਤੇ ਇਹ ਕਿਹਾ ਗਿਆ ਵੀ ਲਓ ਜੀ, ਜੇ ਇਸ ਤਰ੍ਹਾਂ ਕਰ ਲਿਆ ਤਾਂ ਫਿਰ ਤਾਂ ਅਸੀਂ ਦੋਸ਼ੀ ਗਰਦਾਨੇ ਜਾਵਾਂਗੇ। ਸੋ ਮਸਲਾ ਇੱਥੇ ਹੈ। ਹੁਣ ਜਦੋਂ ਇਹਨਾਂ ਨੇ ਆਪਣੇ ਦਰਬਾਰ ਸਾਹਿਬ 'ਚ ਟੇਢੇ ਢੰਗ ਨਾਲ ਮਾਫੀ ਮੰਗੀ ਸੀਗੀ, ਉਹ ਤਰੀਕਾ ਗਲਤ ਸੀ। ਉਹ ਤਾਂ ਲੋਕਾਂ ਦੇ ਵਿੱਚ ਤਾਂ ਰੋਸ ਉੱਥੇ ਹੀ ਖੜ੍ਹਾ ਹੈ। ਹਾਂ, ਜੇ ਵਿਧੀ ਵਿਧਾਨ ਨਾਲ ਉਸ ਵੇਲੇ ਮਾਫੀ ਮੰਗ ਲਈ ਜਾਂਦੀ ਤਾਂ ਲੋਕਾਂ ਦਾ ਗੁੱਸਾ ਘੱਟ ਜਾਂਦਾ।
ਪਰ ਜਿਹੜੇ ਹੁਣ ਕਹਿ ਰਹੇ ਕਿ ਅਸੀਂ 1 ਜੁਲਾਈ ਨੂੰ ਇਕੱਠੇ ਹੋ ਕੇ ਦਰਬਾਰ ਸਾਹਿਬ ਮੱਥਾ ਟੇਕਣਾ ਜਾਂ ਅਕਾਲ ਤਖਤ ਸਾਹਿਬ ਜਾ ਕੇ ਮੱਥਾ ਟੇਕਣੇ, ਤੁਹਾਨੂੰ ਲੱਗਦਾ ਕਿ ਉਹ ਮੀਰੀ ਪੀਰੀ ਦੇ ਸਿਧਾਂਤ ਤੋਂ ਚੰਗੀ ਤਰ੍ਹਾਂ ਵਾਕਫ ਜਾਂ ਨਹੀਂ? ਹੁਣ ਉਹ ਮੀਰੀ ਪੀਰੀ ਦੇ ਸਿਧਾਂਤ ਦੀ ਗੱਲ ਕਰਨਗੇ ਜਾਂ ਜਥੇਦਾਰ ਨੂੰ ਵੀ ਇਸ ਦੋਫਾੜ ਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਚਾਹੁੰਦੇ ਨੇ?
ਨਹੀਂ, ਗੱਲ ਮੱਥਾ ਟੇਕਣ ਦੀ ਨਹੀਂ ਹੈ, ਗੱਲ ਤਾਂ ਇੱਕ ਵਿਧੀ ਵਿਧਾਨ ਨਾਲ ਮਾਫੀ ਮੰਗਣ ਦੀ ਹੈ। ਚਿੱਠੀ ਲਿਖਣੀ ਪਏਗੀ ਬਈ ਅਸੀਂ ਆਹ ਦੋਸ਼ ਕੀਤੇ ਹੈ ਤੇ ਅਸੀਂ ਹਾਜ਼ਰ ਹਾਂ ਤੇ ਤੁਸੀਂ ਸਾਨੂੰ ਬਣਦੀ ਸਜ਼ਾ ਲਾਓ। ਉਹ ਅਗਲੀ ਮੀਟਿੰਗ ਦੇ ਵਿੱਚ ਵਿਚਾਰ ਕੇ ਇਹਨਾਂ ਨੂੰ ਕਾਲ ਕਰ ਲੈਣਗੇ ਤੇ ਸਜ਼ਾ ਲਾ ਦੇਣਗੇ। ਹੁਣ ਉਹਦੇ 'ਚ ਇੱਕ ਦਿੱਕਤ ਬੜੀ ਹੋਰ ਬਹੁਤ ਬਹੁਤ ਵੱਡੀ ਹੈ।
ਜੀ।
ਹੁਣ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ 'ਚ ਮੈਂ ਗਲਤੀ ਸਿਰਫ ਬਰਗਾੜੀ ਨਾਲ ਸੰਬੰਧਿਤ ਲੈਣਾ, ਡੇਰਾ ਸੱਚਾ ਸੌਦਾ ਨਾਲ ਸੰਬੰਧਿਤ। ਇੱਕ ਗਲਤੀ ਐਸੀ ਹੈ ਜਿਹਦੇ 'ਚ SGPC ਵੀ ਸ਼ਾਮਲ ਹੈ ਤੇ ਅਕਾਲ ਤਖਤ ਵੀ ਸ਼ਾਮਲ ਹੈ। ਉਹ ਹੈ ਡੇਰਾ ਸੱਚਾ ਸੌਦਾ ਦੇ ਗੁਰਮੀਤ ਰਾਮ ਰਹੀਮ ਸਿੰਘ ਨੂੰ ਮਾਫੀ ਦਿਵਾਉਣੀ ਜਥੇਦਾਰਾਂ ਤੋਂ। SGPC ਨੇ 75-95 ਲੱਖ ਰੁਪਏ ਖਰਚ ਕੇ ਉਹ ਇਸ਼ਤਿਹਾਰ ਦਿੱਤੇ ਸੀ, ਉਹਨੂੰ ਜਸਟੀਫਾਈ ਕਰਨ ਵਾਸਤੇ ਉਸ ਮਾਫੀ ਨੂੰ। ਅਕਾਲ ਤਖਤ ਵੀ ਦੋਸ਼ੀ ਹੈ, SGPC ਵੀ ਦੋਸ਼ੀ ਹੈ, ਉਹ ਆਪਣੇ ਗੁਨਾਹ ਕਿਵੇਂ ਬਖਸ਼ਾਉਣਗੇ? ਸੋ ਸਾਰਾ ਕੰਮ ਫਸ ਗਿਆ, ਕੰਪਲਿਕੇਟਡ ਹੈ, ਇੰਨਾ ਸੌਖਾ ਕੰਮ ਨਹੀਂ ਹੈ।
ਪਰ ਤੁਹਾਨੂੰ ਲੱਗਦਾ ਕਿ ਜਦੋਂ ਇਹ ਜਿਹੜਾ ਜਲੰਧਰ ਵਾਲਾ ਧੜਾ ਜੀ ਜਾ ਕੇ ਅਕਾਲ ਤਖਤ ਸਾਹਿਬ ਤੋਂ ਜਾ ਕੇ ਐਪਲੀਕੇਸ਼ਨ ਦੇਗਾ ਕਿ ਸਾਡੇ ਕੋਲ ਗੁਨਾਹ ਹੋਏ ਨੇ, ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹਾਂ, ਚਾਹੇ ਤਨਖਾਹੀਆ ਕਰਾਰ ਦਿੱਤਾ ਜਾਵੇ ਜਾਂ ਸਜ਼ਾ ਲਾਈ ਜਾਵੇ, ਪਰ ਸਵਾਲ ਤਾਂ ਫਿਰ ਖੜ੍ਹੇ ਹੋਣਗੇ ਨੇ ਕਿ ਜਦੋਂ ਤੁਸੀਂ ਗਲਤੀਆਂ ਕੀਤੀਆਂ ਉਹ ਉਦੋਂ ਕਿਹਦੀ ਸਰਕਾਰ ਸੀ ਤੇ ਕਿਹੜੀ ਪਾਰਟੀ ਦੀ ਪ੍ਰਧਾਨਗੀ ਸੀ? ਸਵਾਲ ਤਾਂ ਫਿਰ ਖੜ੍ਹੇ ਹੋਣਗੇ ਜੀ। ਇਹ ਤਾਂ ਨਹੀਂ ਕਿਤੇ ਹੁਣ ਸਿੱਧੇ ਤੌਰ ਤੇ ਚੰਦੂਮਾਜਰਾ ਸਾਹਿਬ ਜਾਂ ਢੀਂਡਸਾ ਸਾਹਿਬ ਜਾਂ ਮਲੂਕਾ ਸਾਹਿਬ ਵੀ ਬਾਦਲਾਂ ਨੂੰ ਦੋਸ਼ੀ ਗਰਦਾਨ ਹੀ ਦਿਓ ਹੁਣ ਅਕਾਲ ਤਖਤ ਸਾਹਿਬ ਤੋਂ ਜੀ।
ਜਦੋਂ ਮੈਂ ਵਿਧੀ ਵਿਧਾਨ ਦੀ ਗੱਲ ਕਰਦਾ ਨਾ, ਉਦੋਂ ਗੋਲਮੋਲ ਗੱਲ ਨਹੀਂ ਕੀਤੀ ਜਾਂਦੀ, ਉਹ ਸਪੈਸੀਫਿਕ ਗੱਲ ਕੀਤੀ ਜਾਂਦੀ ਵੀ ਕਿਹੜੀਆਂ ਗਲਤੀਆਂ ਕੀਤੀਆਂ। ਸੋ ਜਦੋਂ ਕਿਹੜੀਆਂ ਗਲਤੀਆਂ ਦੀ ਗੱਲ ਕਰਾਂਗੇ, ਉਹਦੇ ਰੈਪਰਕਸ਼ਨ ਬੜੇ ਦੂਰ ਤੱਕ ਜਾਣਗੇ। ਇਹ ਵੀ ਇਨਵੋਲਵ ਹੋਣਗੇ ਜਿਨ੍ਹਾਂ ਨੇ ਗਲਤੀਆਂ, ਜਿਹੜੇ ਲੀਡਰ ਸੀ ਉਹ ਵੀ ਇਨਵੋਲਵ ਹੋਣਗੇ, ਜਥੇਦਾਰ ਅਕਾਲ ਤਖਤ ਵੀ ਇਨਵੋਲਵ ਹੋਏਗਾ, SGPC ਦਾ ਪ੍ਰਧਾਨ ਵੀ ਇਨਵੋਲਵ ਹੋਏਗਾ।
ਤੇ ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬ ਫਿਰ ਧਰਮ ਸੰਕਟ ਫਸ ਜਾਣਗੇ?
ਨਹੀਂ, ਇਹ ਬਿਲਕੁਲ ਫਸਣਗੇ, ਕਿਉਂਕਿ ਇਹ ਗਲਤੀ ਉਹਨਾਂ ਨੂੰ ਵੀ ਮੰਨਣੀ ਚਾਹੀਦੀ ਹੈ। ਇੰਸਟੀਟਿਊਸ਼ਨ ਹੈ, ਇੰਸਟੀਟਿਊਸ਼ਨ ਉਸ ਤੋਂ ਬਾਅਦ ਉੱਠ ਨਹੀਂ ਸਕਿਆ ਸੀਗਾ। ਜਦੋਂ ਉਦੋਂ ਮਾਫੀ ਦਿੱਤੀ ਹੈ, ਸਾਰੇ ਸਿੱਖ ਜਗਤ ਦੇ ਵਿੱਚ ਰੌਲਾ ਪੈ ਗਿਆ ਸੀਗਾ। ਜਥੇਦਾਰ ਦਾ ਅਕਾਲ ਤਖਤ ਸਾਹਿਬ ਤੇ ਜਾਣਾ ਬੰਦ ਹੋ ਗਿਆ ਸੀ, ਤੁਹਾਨੂੰ ਯਾਦ ਹੋਵੇ।
ਮਤਲਬ ਗਿਆਨੀ ਗੁਰਬਚਨ ਸਿੰਘ ਪਹਿਲਾਂ ਵੀ ਕਿਸੇ ਜਥੇਦਾਰ ਨੂੰ ਸਜ਼ਾ ਲੱਗੀ ਹੈਗੀ ਜੀ?
ਨਹੀਂ ਜੀ, ਪਹਿਲਾਂ ਮੇਰੇ ਖਿਆਲ ਦੇ ਵਿੱਚ, ਮੇਰੇ ਦਿਮਾਗ ਦੇ ਵਿੱਚ ਤਾਂ ਘੱਟੋ ਘੱਟ ਨਹੀਂ, ਮੇਰੇ ਖਿਆਲ 'ਚ ਐਸੀ ਕਦੇ ਨੌਬਤ ਆਈ ਨਹੀਂ ਸੀਗੀ। ਹਾਂ, ਜਿਹੜਾ ਰੌਲਾ ਪੈਂਦਾ ਹੈ ਆਪਣੇ ਜਥੇਦਾਰ ਅਰੁਣ ਸਿੰਘ ਹੋਰਾਂ ਦਾ, ਜਦੋਂ ਜਨਰਲ ਡਾਇਰ ਨੂੰ ਉਹਨਾਂ ਨੇ ਨਵਾਜਿਆ ਸੀਗਾ, ਹਾਂਜੀ, ਸੋ ਉਹੋ ਜਿਹੇ ਰੌਲੇ ਹੈਗੇ ਆ। ਮੈਨੂੰ ਖਿਆਲ ਨਹੀਂ ਕਿ ਉਹਨਾਂ ਨੂੰ ਮਾਫੀ ਉਦੋਂ ਸਜ਼ਾ ਲੱਗੀ ਸੀ ਜਾਂ ਕੀ ਹੋਇਆ ਸੀਗਾ, ਮੇਰੇ ਦਿਮਾਗ ਦੇ ਵਿੱਚ ਨਹੀਂ।
ਹੁਣ ਇੱਕ ਸਭ ਤੋਂ ਵੱਡਾ ਸਵਾਲ ਕਿ ਜੇ ਮਾਫੀ ਮੰਗੀ ਜਾਂਦੀ ਹੈ ਤੇ ਪੰਥ ਮਾਫ ਕਰ ਦਿੰਦਾ ਜੀ?
ਪੰਥ ਬਖਸ਼ਣਹਾਰ ਹੈ, ਇਹ ਪੰਥ ਤੇ ਡਿਪੈਂਡ ਕਰਦਾ ਵੀ ਪੰਥ ਨੇ ਮਾਫ ਕਰਨਾ ਕਿ ਨਹੀਂ। ਓਵਰਨਾਈਟ ਤਾਂ ਮਾਫੀ ਨਹੀਂ ਮੰਗੀ ਜਾਂਦੀ, ਫਿਰ ਤੁਹਾਡਾ ਕਿਰਦਾਰ ਉਸ ਤਰ੍ਹਾਂ ਢਾਲਣਾ ਚਾਹੀਦਾ ਤੁਹਾਨੂੰ। ਉਸ ਤੋਂ ਬਾਅਦ ਕੁਝ ਕੁਰਬਾਨੀਆਂ ਵੀ ਕਰਨੀਆਂ ਪੈਣੀਆਂ ਨੇ, ਫਿਰ ਮਾਫੀ ਮਿਲੇਗੀ, ਅਦਰਵਾਈਜ਼ ਨਹੀਂ।
ਤੇ ਕੀ ਅਕਾਲੀ ਦਲ ਪਹਿਲਾਂ ਇੰਨੀਆਂ ਵਿਪਤਾ ਚੋਂ ਵੀ ਨਿਕਲਿਆ, ਫਿਰ ਅਕਾਲੀ ਦਲ ਖੜਾ ਹੋਣ ਦੀ ਵੀ ਸੰਭਾਵਨਾ ਵੱਧ ਜਾਏਗੀ ਜੇ ਮਾਫੀ ਮੰਗ ਲੈਂਦਾ ਜੇ ਸਮੁੱਚਾ shiromani akali dal, ਚਾਹੇ ਇੱਕ ਲੀਡਰ ਕੋਈ ਪਿੰਡ ਲੈਵਲ ਦਾ ਚਾਹੇ ਮੁੱਖ ਮੰਤਰੀ ਲੈਵਲ ਦਾ ਸੀ?
ਕਿਹੜਾ ਅਕਾਲੀ ਦਲ? ਹੁਣ ਅਕਾਲੀ ਦਲ ਤਾਂ ਦੋ ਜਾਣੇ ਆ, ਤੇ ਸ਼ਾਇਦ ਜਿਹੜੇ ਆ ਖਡੂਰ ਸਾਹਿਬ ਤੇ ਫਰੀਦਕੋਟ ਵਾਲੇ ਆ, ਜੇ ਉਧਰੋਂ ਵੀ ਕੋਈ ਮੂਵ ਚੱਲ ਪਈ, ਮੈਨੂੰ ਪਤਾ ਨਹੀਂ ਕੋਈ ਮੂਵ ਚੱਲਦੀ ਹੈ ਕਿ ਨਹੀਂ ਜੇ ਉਹ ਵੀ ਸੋਚ ਲੈਣ ਵੀ ਅਸੀਂ ਅਕਾਲੀ ਦਲ ਬਣਾ ਲਈਏ ਨਵਾਂ, ਕਿਉਂਕਿ ਲੋਕ ਤਾਂ ਉਹਨਾਂ ਦੇ ਨਾਲ ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ।
ਜੀ,
ਸਿਚੁਏਸ਼ਨ ਕਿਵੇਂ ਡਿਵੈਲਪ ਹੁੰਦੀ ਹੈ, ਆਉਣ ਵਾਲਾ ਸਮਾਂ ਸਿੱਖ ਪੰਥ ਵਾਸਤੇ ਖਾਸਾ ਕਰੂਸ਼ਲ ਹੈ। ਇਹ ਟੈਸਟ ਹੈ ਪੰਥ ਦਾ।
ਤੇ ਇਸ ਟੈਸਟ ਦੇ ਵਿੱਚ ਤੁਹਾਨੂੰ ਲੱਗਦਾ ਜੇ ਸੁਖਬੀਰ ਸਿੰਘ ਬਾਦਲ ਮੁੜ ਪਾਸ ਹੋ ਸਕਦੇ ਜੀ?
ਨਹੀਂ, ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਬਿਲਕੁਲ ਹੀ ਨਹੀਂ ਕਰੂੰਗਾ, ਨਾ ਮੈਂ ਕਮੈਂਟ ਕਰਨਾ ਚਾਹੁੰਦਾ। ਸੋ ਇਸ ਕਰਕੇ ਮੈਂ ਇਸ ਪਾਸੇ ਨਹੀਂ ਪੈਂਦਾ।
ਅੱਛਾ ਜੀ, ਆਖਰੀ ਮੇਰੀ ਸਵਾਲ ਹੈ ਕਿ ਸੁਨੀਲ ਜਾਖੜ ਸਾਹਿਬ ਉਹਨਾਂ ਦੀ ਦਾ ਟ੍ਰਿਬਿਊਨ ਗਰੁੱਪ ਨੇ ਇੰਟਰਵਿਊ ਕੀਤੀ, ਉਹਨਾਂ ਦੀ ਕਮਾਲ ਦੀ ਹੈਡਲਾਈਨਸ ਵੀ ਕਿ ਸੁਖਬੀਰ ਸਿੰਘ ਅਕਾਲੀ ਦਲ ਚਾਹੇ ਸੁਖਬੀਰ ਸਿੰਘ ਦੇ ਨਾਲ ਹੈ ਜਾਂ ਨਹੀਂ ਹੈ, ਪਰ ਅਕਾਲੀ ਦਲ ਇੱਕ ਪੰਜਾਬ ਦੀ ਇੱਕ ਸੇਫਟੀ ਵਾਲ ਆ ਜੀ, ਖਾਸ ਕਰਕੇ ਉਹ ਰੈਡੀਕਲਿਜ਼ਮ ਦੇ ਮੱਦੇਨਜ਼ਰ ਗੱਲ ਕਰਦੇ ਨੇ। ਸੁਨੀਲ ਜਾਖੜ ਦੀ ਉਸ ਟਿੱਪਣੀ ਨੂੰ ਕਿਵੇਂ ਦੇਖਦੇ ਜਦੋਂ ਅਕਾਲੀ ਦਲ ਦੇ ਵਿੱਚ ਬਖੇੜਾ ਪਿਆ ਹੋਵੇ ਜੀ?
ਨਹੀਂ, ਚਲੋ ਉਹ ਤਾਂ ਹੁਣ ਲੀਡਰ ਬੀਜੇਪੀ ਦੇ ਹੈ, ਲੇਕਿਨ ਤਜਰਬਾ ਤਾਂ ਉਹਨਾਂ ਨੂੰ ਹੈਗਾ ਹੈ ਨਾ। ਮੈਂ ਹੋਰ ਢੰਗ ਨਾਲ ਗੱਲ ਕਰਦਾ, ਪੰਜਾਬ ਨੂੰ ਤਕੜੇ ਅਕਾਲੀ ਦਲ ਦੀ ਹਮੇਸ਼ਾ ਹੀ ਲੋੜ ਹੈ।
ਜੀ।
ਜਿਹੜੀ ਪਾਰਟੀ ਜਿਹੜੀ ਸਟੇਟ, ਪੰਜਾਬ ਦੋ ਹੀ ਸਟੇਟਸ ਹੈਗੇ ਜਿੱਥੇ ਮਾਈਨੋਰਿਟੀ ਡੋਮੀਨੇਟ ਕਰਦੀ ਹੈ। ਕਸ਼ਮੀਰ ਤਾਂ ਖਤਮ ਕਰਤਾ ਉਹਨਾਂ ਨੇ ਪੰਜਾਬ ਇਕੱਲਾ ਹੈ।
ਜੀ,
ਸੋ ਇੱਥੇ ਦੀ ਸਿਆਸਤ ਵਾਸਤੇ ਉਹ ਪਾਰਟੀ ਜਿਹੜੀ ਉਸ ਕਮਿਊਨਿਟੀ ਦੀ ਨੁਮਾਇੰਦਾ ਜਮਾਤ ਹੋਵੇ, ਅਕਾਲੀ ਦਲ ਦਾ ਉਹ ਖਾਸਾ ਖਤਮ ਹੋ ਚੁੱਕਿਆ, ਇਸੇ ਕਰਕੇ ਕ੍ਰਾਈਸਿਸ ਹੈਗੀ ਹੈ। ਪੰਜਾਬ ਨੂੰ ਲੋੜ ਹੈ ਜਿਹੜੀ ਇੱਕ ਸਿੱਖਾਂ ਦੀ ਨੁਮਾਇੰਦਾ ਪਾਰਟੀ ਹੋਵੇ।
ਅਕਾਲੀ ਦਲ ਹਮੇਸ਼ਾ ਹੀ ਸੈਕੂਲਰ ਰਿਹਾ, ਇਹਨੂੰ ਉਸ ਪਾਸੇ ਨਹੀਂ ਜੋੜਨਾ ਚਾਹੀਦਾ। ਸਿੱਖ ਜਿਹੜੀ ਫਿਲਾਸਫੀ ਹੈ ਉਹ ਸਰਬੱਤ ਦੇ ਭਲੇ ਦੀ ਹੈ, ਸੋ ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਲੇਕਿਨ ਪੰਥ ਪੰਜਾਬ ਦੇ ਵਿੱਚ ਇੱਕ ਤਕੜੇ ਅਕਾਲੀ ਦਲ ਦੀ ਹਮੇਸ਼ਾ ਲੋੜ ਰਹੇਗੀ।
ਮਤਲਬ ਤੁਸੀਂ ਜੋ ਮਹਿਸੂਸ ਕਰ ਰਹੇ ਹੋ ਜਾਂ ਮੈਂ ਜਿਹੜੀ ਤੁਹਾਡੀ ਗੱਲ ਤੋਂ ਸਮਝ ਚੁੱਕਾ ਹੈਗਾ ਕਿ ਜੇ ਅਕਾਲੀ ਦਲ ਖਤਮ ਹੁੰਦਾ ਤੇ ਸਟੇਟ ਵੀ ਖਤਮ ਹੁੰਦਾ, ਜਿਵੇਂ ਜੰਮੂ ਕਸ਼ਮੀਰ ਖਤਮ ਹੋਇਆ, ਸਿਮਿਲਰ ਉਹੀ ਤੁਸੀਂ ਦੇਖ ਰਹੇ ਹੈਗੇ ਜੀ ਇੱਥੇ ਵੀ ਪੰਜਾਬ ਦੇ ਵਿੱਚ ਵੀ ਜਿਹਾ ਜੰਮੂ ਕਸ਼ਮੀਰ ਦੇ ਪੈਟਰਨ ਤੇ ਕੁਝ ਹੋ ਸਕਦਾ ਜੀ?
ਨਹੀਂ, ਕੁਛ ਹੋ ਨਹੀਂ ਸਕਦਾ। ਉੱਥੇ ਤਾਂ ਇਹਨਾਂ ਨੇ ਖਤਮ, ਰਜਿਸਟੈਂਸ ਦੇਖਣ ਨੂੰ ਤਾਂ ਖਤਮ ਕਰਤੀ, ਜਦ ਕਿ ਵਾਇਲੈਂਸ ਤਾਂ ਵੱਧ ਗਈ ਉੱਥੇ। ਜਦੋਂ ਅਸੀਂ ਸੇਫਟੀ ਵਾਲਵ ਦੀ ਗੱਲ ਕਰਦੇ ਹਾਂ ਤੇ ਉਸ ਕੰਟੈਕਸਟ ਦੀ ਗੱਲ ਕਰ ਰਹੇ ਹਾਂ। ਪੰਜਾਬ ਨੂੰ ਵੀ ਜਿਹੜੀ ਮਾਈਨੋਰਿਟੀ ਸਟੇਟ ਹੈ, ਹਰ ਥਾਂ ਤੇ ਉਹਨਾਂ ਨੂੰ ਲੋੜ ਹੁੰਦੀ ਹੈ ਆਪਣੀ ਪਾਰਟੀ ਦੀ, ਉਹ ਤਕੜੀ ਹੋਵੇ ਤਾਂ ਕਿ ਉਹਨਾਂ ਦੇ ਕੰਸਰਨ ਐਡਰੈਸ ਕੀਤੇ ਜਾ ਸਕਣ।
ਹੋ ਸਕਦਾ ਪੰਜਾਬ ਯੂਟੀ ਵੀ ਬਣ ਸਕਦਾ ਜੀ?
ਨਹੀਂ, ਮੈਂ ਇਸ ਬਾਰੇ ਕੋਈ ਅਸੈਸਮੈਂਟ ਨਹੀਂ ਕਰਦਾ।
ਬਹੁਤ ਬਹੁਤ ਸ਼ੁਕਰੀਆ ਜੀ।
Thank you.
ਫਿਲਹਾਲ ਦੇਖਦੇ ਹਾਂ ਕਿ shiromani akali dal ਦੀ ਸਿਆਸਤ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਵਾਸਤੇ ਇੱਕ ਵੱਡਾ ਟੈਸਟ ਹੈ, ਚਾਹੇ ਉਹਨਾਂ ਨੇ ਅਕਾਲੀ ਦਲ ਦੇ ਦਫ਼ਤਰ 'ਚ ਬੁਲਾ ਕੇ ਵਰਕਿੰਗ ਕਮੇਟੀ ਦੇ ਮੈਂਬਰਾਂ ਦੇ ਹੱਥ ਖੜੇ ਕਰਵਾ ਦਿੱਤੇ ਨੇ, ਪਰ ਸਵਾਲ ਆ ਕਿ ਪੰਥ shiromani akali dal ਦੇ ਨਾਲ ਆ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਤੁਹਾਡਾ ਬਹੁਤ ਬਹੁਤ ਸ਼ੁਕਰੀਆ।